ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਨਾ ਸਭ ਤੋਂ ਘੱਟ ਮੁੱਲ ਵਾਲਾ ਸਵਰਾਜ 735 ਕੋਕਾ ਟਰੈਕਟਰ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਜੀ।
ਵਧੀਆ ਵਧੀਆ।
ਕਿਹੜਾ ਮਾਡਲ ਆ 735 ਬਾਈ?
ਇਹ 96 ਮਾਡਲ ਆ ਬਾਈ ਇਹ।
ਠੀਕ ਹੈ ਜੀ, 1996 ਮਾਡਲ ਆ, ਨੰਬਰ 50 ਬਾਈ।
ਪੰਜਾਬ ਨੰਬਰ ਆ।
ਠੀਕ ਆ, PB 35।
35 Pathankot ਦਾ।
ਠੀਕ ਆ, ਪਠਾਨਕੋਟ ਦਾ ਨੰਬਰ ਆ। ਤੇ ਮਾਡਲ ਕਿਹੜਾ ਜੀ?
96 ਮਾਡਲ ਆ ਬਾਈ ਇਹ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਪੂਰਾ ਚੰਗਾ ਟਰੈਕਟਰ ਆ।
1996 ਮਾਡਲ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚਲਾ ਕੇ ਲੈ ਜੇ ਤਸੱਲੀ ਨਾਲ।
ਪੂਰਾ ਚੰਗਾ ਟਰੈਕਟਰ ਆ। ਤਸੱਲੀ ਨਾਲ ਵਾਹ ਕੇ ਲੈ ਕੇ ਜਾਵੇ, ਘੰਟਾ ਵਾਵੇ 2 ਘੰਟੇ ਵਾਵੇ।
ਤੇ ਰੰਗ ਪੇਂਟ ਦਾ?
ਰੰਗ ਪੇਂਟ ਦਾ ਵੀ ਓਰੀਜਨਲ ਟਰੈਕਟਰ ਸਾਰਾ।
ਠੀਕ ਆ, ਟਾਇਰਾਂ ਦੀ ਗੱਲ ਕਰੀਏ ਇਹਦੇ?
ਟਾਇਰ ਮੂਹਰਲੇ ਨਵੇਂ MRF ਦੇ, ਮਗਰ ਪੋਲੋ ਦੇ ਅੱਧੇ ਆ।
ਠੀਕ ਹੈ ਜੀ। ਠੀਕ ਆ, ਟਰੈਕਟਰ ਪੂਰਾ ਸਾਫ ਪਿਆ ਮਾਡਲ ਦੇ ਹਿਸਾਬ ਨਾਲ ਹਨਾ ਬਾਈ?
ਹਾਂ ਹਾਂ।
ਕਾਗਜ਼ ਪੱਤਰ ਬਾਈ ਪੂਰੇ ਆ?
ਹਾਂ, ਕਾਗਜ਼ ਪੱਤਰ ਸਾਰੇ ਓਕੇ। ਮਗਰਲੇ ਟਾਇਰ ਵੀ ਵੱਡੇ ਪਾਏ, 12 ਦੇ ਆਉਂਦੇ ਨੂੰ 13 ਦੇ ਪਾਏ ਵੀ ਆ।
ਠੀਕ ਆ, ਉਹ 12 ਦੇ ਆਉਂਦੇ, ਤੁਸੀਂ 13 ਦੇ ਪਾਏ ਆ।
ਹਾਂ, 13 ਦੇ।
ਠੀਕ ਆ ਬਾਈ, ਸਮਾਨ ਟਰੈਕਟਰ ਨਾਲ ਬਾਈ?
ਡੰਡਾ ਹੈ ਨੀਗਾ, ਫੱਟੀ ਆ ਤੇ ਛਤਰੀ ਆ।
ਠੀਕ ਆ, ਫੱਟੀ ਤੇ ਛਤਰੀ ਨਾਲ ਮਿਲ ਜੂਗੀ।
ਹਾਂ ਹਾਂ,
ਠੀਕ ਆ, ਉਹ ਇੰਜਨ ਗੇਅਰ ਦਾ ਪੂਰਾ ਚੰਗਾ।
ਪੂਰਾ ਚੰਗਾ, ਪੂਰਾ ਚੰਗਾ, ਫੁੱਲ ਗਾਰੰਟੀ ਆਪਣੀ।
ਠੀਕ ਆ ਵੀ ਪਲੇਟਾਂ ਪਲੂਟਾਂ 'ਚ ਲੱਗੀਆਂ।
ਪਲੇਟਾਂ ਪਲੂਟਾਂ ਸਾਰੇ ਟਰੈਕਟਰ ਸਾਰਾ ਓਰੀਜਨਲ ਪਿਆ ਯਾਰ, ਪਲੇਟਾਂ ਪਲੂਟਾਂ ਓਕੇ ਪਈਆਂ, ਨਹੀਂ ਤਾਂ ਸਵਰਾਜ ਦੀਆਂ ਡੈਗ ਡੁੱਗ ਪੈਣੀਆਂ ਹੁੰਦੀਆਂ।
ਹਾਂ, ਡੈਗ ਡੁੱਗ ਪੈਂਦੀਆਂ। ਠੀਕ ਆ,
ਬਾਕੀ ਮਗਰਾਟਾ ਮਗਰਾ ਸਾਰਾ ਸਾਫ ਪਿਆ ਟਰੈਕਟਰ, ਗਲਿਆ ਗੁਲਿਆ ਨਹੀਂ ਹੈਗਾ ਜਮਾਂ।
ਬੇਦਾਗ ਆ, ਬੇਦਾਗ ਆ, ਇੰਜਨ ਗੇਅਰ ਦਾ ਵੀ ਪੂਰਾ ਚੰਗਾ।
ਹਾਂ, ਬੇਦਾਗ ਬੇਦਾਗ, ਪੂਰਾ ਚੰਗਾ ਕਿ ਟਰੈਕਟਰ ਲੀਕ ਦਾ ਲੂਕ ਦਾ ਨਹੀਂ, ਸਾਰਾ ਸੁੱਕਾ ਪਿਆ ਰੋੜਾ।
ਹਾਂ, ਸਾਰਾ ਸੁੱਕਾ ਟਰੈਕਟਰ ਆ। ਹੁਣ ਗੱਲ ਕਰੀਏ ਇਹਦਾ ਮੁੱਲ ਕੀ ਆ?
ਬਾਈ ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਆਪਾਂ ਲਿਖੀ ਡਿਮਾਂਡ 1,35,000 ਰੁਪਈਆ,
ਹਾਂਜੀ, 1,35,000 ਲਿਖਿਆ,
ਸਿੱਧਾ ਹੀ 15,000 ਰੁਪਏ ਡਿਸਕਾਊਂਟ।
1,20,000 ਦਾ ਦੇ ਦਿਓਗੇ?
ਹਾਂ, 20 ਚੋਂ ਵੀ ਮਾਣ ਤਾਣ ਹੋਰ ਕਰ ਦਾਂਗੇ।
ਠੀਕ ਆ, ਵੀ ਜਿਹੜਾ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਉਂਦਾ ਇੱਕ 20 ਚੋਂ ਵੀ ਕਰ ਦਿਓਗੇ।
ਹਾਂ ਹਾਂ, ਇੱਕ 20 ਚੋਂ ਵੀ ਕਰ ਦਾਂਗੇ।
ਠੀਕ ਆ ਬਾਈ, ਇਹ ਕਿਹੜੇ ਪਿੰਡ ਵਿਕਾਊ ਆ?
ਇਹ ਆਪਣਾ ਪਿੰਡ ਤਲਵੰਡੀ ਭਾਈ ਕੀ ਦੇ ਲਾਗੇ, ਪਿੰਡ ਸੇਖਵਾਂ,
ਪਿੰਡ ਸੇਖਵਾਂ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ।
ਨੰਬਰ ਬੋਲ ਦੀ।
95921 13913।
ਹਾਂਜੀ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਗਿਆ ਮਾਨ ਤਾਨ ਕਰ ਦਿਓ ਜੀ।
ਫੁੱਲ ਕਰਾਂਗੇ, ਫੁੱਲ ਕਰਾਂਗੇ।
ਠੀਕ ਆ ਬਾਈ, ਧੰਨਵਾਦ।